ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਭੁੱਲਰ, ਤਹਿਸੀਲ ਢਿਲਵਾਂ ਤੇ ਜ਼ਿਲ੍ਹਾ ਕਪੂਰਥਲਾ। ਪੰਮੇ ਭੁੱਲਰ ਹੋਣਾਂ ਕੋਲ ਆਪਾਂ ਆਏ ਆ ਤੇ ਅੱਗੇ ਵੀ ਕਾਫੀ ਵੀਡੀਓ ਇਸ ਘਰ ਦੇ ਵਿੱਚ ਤੁਹਾਨੂੰ ਦਿਖਾਈ ਦੀਆਂ ਵਾ ਤੇ ਅੱਜ ਵੀ ਤੁਹਾਨੂੰ ਟੋਟਲ ਪੰਜ ਪਸ਼ੂ ਤੁਹਾਨੂੰ ਵਿਖਾਉਣੇ ਆ ਤੇ ਦੋ ਹੱਲੇ ਆਉਣ ਵੀ ਦਈਆਂ ਵਾ।
ਦੂਜੀ ਵੱਛੀ ਵੀ ਲੈ ਗਿਆ। ਉਹ ਵੀ ਲੈ ਕੇ ਆਓ।
ਤੇ ਬਾਕੀ ਇਹ ਆ ਵੀ ਆਪਣੇ ਇੱਥੇ ਆ ਕੇ ਚੋ ਚਵਾ ਕੇ ਤਸੱਲੀ ਕਰਕੇ ਵੇਖ ਚਾਖ ਕੇ ਖੜੋ। ਵੈਰਾਈਟੀ ਅੱਜ ਸਾਰੀ ਆ, ਕੋਈ ਤੋਕੜ ਗੱਭਣ ਆ, ਕੋਈ ਗੱਭਣ ਤਿਆਰ ਆ, ਕੋਈ ਸੱਜਰ ਸੂਈ ਆ, ਹਰ ਵੈਰਾਈਟੀ ਦਾ ਪਸ਼ੂ ਜਿਹੜਾ ਹੈਗਾ ਵਾ। ਤੇ ਬਾਕੀ ਇਹ ਤੁਸੀਂ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਪਸ਼ੂ ਤਸੱਲੀ ਕਰਕੇ ਪਸ਼ੂ ਖੜਨਾ ਜੀ।
ਇੱਕ ਜਣਾ ਇੱਥੇ ਆ ਜਾਓ।
ਤੇ ਆ ਜਿਹੜੀ ਆਉਂਦੀ ਹੁਣੇ ਜੇ ਲੱਥੀ ਆ ਗੱਡੀ 'ਚੋਂ, ਉਹ ਦੇਖ ਸਕਦੇ ਜੀ। ਚਲੋ ਇਹਨੂੰ ਵੀ ਉੱਥੇ ਬੰਨ੍ਹ ਦੇਣਾ ਵਾ।
ਵਾਈ ਹੋਈ ਹਾਂ, ਇੱਧਰ ਬੰਦ ਪਹਿਲਾਂ।
ਹਾਂਜੀ ਭੁੱਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਧੀਆ YouTube ਦੇਖਦੇ ਸਾਰੇ ਦਰਸ਼ਕਾਂ ਨੂੰ, ਜਿਹੜੇ ਦੇਸ਼ ਵਿਦੇਸ਼ ਵਸਦੇ, ਪੰਜਾਬ ਵਸਦੇ ਨੂੰ ਸਤਿ ਸ੍ਰੀ ਅਕਾਲ। ਤੁਹਾਨੂੰ ਜੀ ਆਇਆਂ ਨੂੰ, ਸਾਡੇ ਘਰ ਹਰਪ੍ਰੀਤ ਭਾਜੀ ਆਇਆਂ ਨੂੰ। ਬਾਕੀ ਆਪਾਂ ਅੱਜ ਪਸ਼ੂਆਂ ਦੀ ਵੀਡੀਓ ਪਾਉਣੀ ਆ, ਆਪਾਂ ਨਾਰਮਲ ਰੇਟ ਕਰਨੇ ਆ। ਜਿਹੜੇ ਆਪਾਂ ਰੇਟ ਜਿਹੜੇ ਕਰਨੇ ਆ ਨਾ, ਫੁੱਲ ਫੁੱਲ ਵਾਲੇ ਕਰਨੇ ਆ, ਛੋਟ ਛੱਪੇ ਵਾਲੇ। ਕੋਈ ਘਸਾਈ ਵਾਲਾ ਰੇਟ ਨਹੀਂ ਆਪਾਂ ਕਰਨਾ, ਵੱਧ ਮੰਗ ਕੇ ਘੱਟ ਕਰ ਦੇਣਾ। ਮੇਨ ਛੱਡ ਛੜਾਈ ਵਾਲੇ ਆਪਾਂ ਰੇਟ ਕਰਨੇ ਆ। ਤੇ ਬਾਕੀ ਜਿਹੜੇ ਵੀ ਦੇਸ਼ ਵਿਦੇਸ਼ ਵੇਖਦੇ ਆ ਤੇ ਸਾਡੀ ਵੀਡੀਓ ਨੂੰ ਨਹੀਂ ਵੀ ਵੇਖਦੇ ਜਿਹੜੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਜਿਹੜੇ ਦੇਖਦੇ ਉਹਨਾਂ ਦਾ ਵੀ ਧੰਨਵਾਦ। ਇਕੱਲਾ ਪਸ਼ੂ ਖਰੀਦਣਾ ਨਹੀਂ ਹੁੰਦਾ, ਵੀਡੀਓ ਵੇਖਿਆ ਕਰੋ, ਦੇਖਿਆ ਕਰੋ, ਸ਼ੇਅਰ ਕਰਿਆ ਕਰੋ। ਗਾਂਹ ਜਿਹਨੇ ਮੇਰੇ ਭਰਾ ਨੇ ਪਸ਼ੂ ਲੈਣਾ ਤਾਂ ਕਈ ਵਾਰੀ ਉਹਦੇ ਤੱਕ ਪਹੁੰਚ ਜਾਂਦੀ ਆ। ਤੇ ਦੂਜੀ ਗੱਲ ਇਹ ਆ ਕਿ ਕਈ ਵਪਾਰੀ ਕਹਿੰਦੇ ਸਾਡੀ ਜੀ ਘੰਟੇ 'ਚ ਹੀ ਵਿਕ ਗਏ ਪਸ਼ੂ ਵੀਡੀਓ ਪਾਉਣ ਤੋਂ ਬਾਅਦ ਆ। ਤੁਸੀਂ ਦੂਜੇ ਦਿਨ ਵੀ ਕਾਲ ਲਾਇਆ ਕਰੋ। ਕਈ ਵਾਰੀ ਸਾਈਆਂ ਦਿੱਤੀਆਂ ਵਾਪਸ ਹੋ ਜਾਂਦੀਆਂ ਹੁੰਦੀਆਂ, ਪਸ਼ੂ ਖੜਾ ਹੁੰਦਾ, ਪਸ਼ੂ ਦਾ ਪਤਾ ਕਰ ਲਿਆ ਕਰੋ। ਕਈ ਵਾਰੀ ਕਿਸੇ ਕੋਲ ਪੈਸੇ ਬਣਦੇ ਨਹੀਂ ਹੁੰਦੇ, ਤਾਂ ਵੀ ਪਸ਼ੂ ਖੜਾ ਰਹਿ ਜਾਂਦਾ। ਤੁਸੀਂ ਦੂਜੇ ਦਿਨ ਵੀ ਕਾਲ ਕਰਕੇ ਪਤਾ ਕਰਿਆ ਕਰੋ। ਇਹ ਨਹੀਂ ਵੀ ਘੰਟੇ 'ਚ ਪਸ਼ੂ ਵਿਕ ਜਾਂਦੇ, ਦੋਵਾਂ 'ਚ ਵਿਕ ਜਾਂਦੇ। ਬਾਕੀ ਜਿਨ੍ਹਾਂ ਦੇ ਵਿਕਦੇ ਉਹਨਾਂ ਦਾ ਆਪਾਂ ਕਹਿ ਨਹੀਂ ਸਕਦੇ, ਹਮ ਨਹੀਂ ਚੰਗੇ ਬੁਰਾ ਨਹੀਂ ਕੋਈ, ਸਾਰੇ ਸਾਡੇ ਤੋਂ ਚੰਗੇ ਆ, ਸਾਰਿਆਂ ਦੇ ਵਧੀਆ ਰੇਟ ਆ, ਹਰ ਕੋਈ ਆਪੋ ਆਪਣੇ ਪਸ਼ੂ ਦਾ ਰੇਟ ਪਾਉਂਦਾ। ਤੁਸੀਂ ਆਪਣੀ ਤਸੱਲੀ ਕਰਕੇ ਲਿਜਾਓ, ਕਿਸੇ ਨੂੰ ਨਾ ਬਣਦੇ ਹੋ। ਗੱਲ ਆਓ ਕਰੀਏ ਚਾਲੂ।
ਚਲੋ ਫਿਰ ਕਰੀਏ ਸ਼ੁਰੂ। ਨਾਮ ਇੱਕ ਵਾਰੀ ਦੱਸ ਦਿਓ ਆਪਣਾ।
ਨਾਮ ਮੇਰਾ ਪਰਮਜੀਤ ਸਿੰਘ ਜੀ ਦਾ, ਪੰਮਾ ਭੁੱਲਰ ਦੇ ਨਾਂ ਤੇ ਮਸ਼ਹੂਰ ਆ। ਤੇ ਨੇੜੇ ਆਪਣੇ ਢਿਲਵਾਂ ਪੈਂਦਾ, ਬਿਆਸ ਅੰਮ੍ਰਿਤਸਰ ਰੋਡ ਪੈਂਦਾ, ਕਪੂਰਥਲੇ ਤੋਂ ਵੀ 10-11 ਕਿਲੋਮੀਟਰ ਆ। ਸੈਂਟਰ 'ਚ ਆ ਜੀ ਪੰਮਾ ਭੁੱਲਰ ਨਾਮ ਮੇਰਾ, ਪਿੰਡ ਭੁੱਲਰ ਬੇਟ ਆ।
ਤੇ ਫੋਨ ਨੰਬਰ?
ਫੋਨ ਨੰਬਰ ਹੈਗਾ 8284855484।
ਠੀਕ ਹੈ। ਤੇ ਅੱਜ ਕੁਛ ਮਤਲਬ ਦੋ ਮੱਝਾਂ ਵਾ, ਚਾਰ ਗਾਵਾਂ ਵਾ, ਹਨਾ?
ਤੇ ਮੱਝਾਂ ਤੇ ਚਾਰ ਸੀਗੀਆਂ ਪਹਿਲਾਂ, ਦੋ ਵਿਕ ਗਈਆਂ ਪਹਿਲਾਂ, ਸਾਡੇ ਪਿੰਡੋਂ ਇੱਕ ਲੈ ਗਏ ਆ।
ਹਾਂਜੀ।
ਇੱਕ ਝੋਟੀ ਬਾਹਰ ਚਲੇ ਗਈ, ਦੋ ਝੋਟੀਆਂ ਲਈਆਂ ਹੋਈਆਂ ਵਾ, ਆਪਾਂ ਵੀਡੀਓ ਇੱਕ ਦੀ ਦਿਖਾ ਦਾਂਗੇ ਸੱਜਰ ਦੀ।
ਇੱਕ ਤੋਕੜ ਗੱਭਣ ਆ।
ਇੱਕ ਤੋਕੜ ਗੱਭਣ ਆ, 5.5 ਮਹੀਨਿਆਂ ਦੀ, 10-11 ਕਿਲੋ ਦੁੱਧ ਆ ਉਹਨਾਂ ਦੇ ਕਹਿਣ ਮੁਤਾਬਕ।
ਅੱਛਾ।
ਮੈਂ ਇੱਕ ਟਾਈਮ ਚ ਹੋਈ ਆ, ਮਗਰ ਕੱਟੀ ਆ ਅਰਜਨ ਕੋਂਗੜ ਤੂਫਾਨ ਦੀ।
ਹਾਂਜੀ। ਠੀਕ ਹੈ।
ਤੇ 5.5 ਮਹੀਨੇ ਦੀ ਗੱਭਣ ਆ, ਵੱਡੀ ਮੱਝ ਆ।
ਅੱਛਾ, ਵੱਡੀਆਂ ਮੱਝਾਂ।
ਮੱਝ ਨਾਲੋਂ ਭਾਰੀ ਆ ਉਹ।
ਉਹ ਸੱਜਰ ਕਿੰਨੇ ਕੁ ਦੁੱਧ ਵਾਲੀ ਆ ਉਹ?
ਸੱਜਰ ਜਿਹੜੀ ਆ ਉਹ 16-17 ਕਿਲੋ ਦੁੱਧ ਵਾਲੀ ਆ।
ਅੱਛਾ।
ਪਰਸੋਂ ਸੂਈ ਆ,
ਜਿਹੜੇ ਅੱਛਾ, ਜਿਹੜੀ ਇੱਕ ਸੱਜਰ ਹੋਣੀ ਆ ਹਨਾ।
ਹਾਂ ਲਈ ਉਹ ਆਪਾਂ ਦੁਪਹਿਰੇ ਬੋਲਾ ਜਿਹਾ ਕੱਢ ਕੇ ਲਿਆਏ ਆ, 2-3 ਕਿਲੋ ਕੱਢਿਆ।
ਹਾਂਜੀ ਹਾਂਜੀ।
ਉੱਥੇ ਜੇ ਉਹਨਾਂ ਦੇ ਘਰ ਹੀ ਖੜੀ ਆ ਤੇ ਲੈ ਕੇ ਆਵਾਂਗੇ ਆਪਾਂ।
ਇਹ ਆ ਵੀ ਜਦੋਂ ਨੂੰ ਇਹ ਵੀਡੀਓ ਪੈਣੀ ਆ, ਉਹਨੇ ਚਿਰ ਨੂੰ ਪਸ਼ੂ ਆ ਜਾਣੇ ਉਹ ਵੀ ਹਨਾ।
ਹਾਂਜੀ, ਕੋਈ ਵੀਰ ਭਰਾ ਪੁੱਛ ਲੈ, ਆਪਾਂ ਵੀਡੀਓ ਦਿਖਾ ਦਿੰਦੇ ਆ, ਦਿਖਾ ਦਾਂਗੇ ਫੋਨ ਚੋਂ।
ਹਾਂਜੀ ਹਾਂਜੀ ਹਾਂਜੀ।
ਕੋਈ ਵੀਰ ਭਰਾ ਪੁੱਛ ਲੈ ਉਹਦੇ ਬਾਰੇ ਵੀ ਜੇ ਕਿਸੇ ਨੂੰ ਚੰਗੀ ਲੱਗੇ ਤਾਂ।
ਠੀਕ ਹੈ ਜੀ। ਜਿਹੜੀ ਤੋਕੜ ਗੱਭਣ ਆ ਆਉਣੀ, ਉਹ ਕਿੰਨੇ ਕੁ ਦੁੱਧ ਵਾਲੀ ਆ?
ਉਹ 10 ਕਿਲੋ ਉਹਨਾਂ ਦੇ ਕਹਿਣ ਮੁਤਾਬਕ 11, ਮੇਰੇ ਨਾਲ 10 ਕਿਲੋ ਸੱਜਰ 18-19 ਕਿਲੋ ਵਾਲੀ ਆ।
ਨਹੀਂ, ਸੱਜਰ ਕਿੰਨੇ ਕੁ ਦੁੱਧ ਵਾਲੀ ਆ? ਵੱਡੀ ਆ, ਮਤਲਬ ਵੱਡੀ ਮੱਝ ਆ।
ਵੱਡੀ ਲੰਮੀ ਬੇਲ ਆ, 5.5-6 ਫੁੱਟ ਦੀ ਲੰਮੀ ਮੈਂ ਹੋਣੀ ਆ, ਤੇ ਉੱਚੀ ਵੱਡੀ ਮੇਰੇ ਲੱਕ ਬਰਾਬਰ ਆਉਂਦੀ, ਮੈਂ ਤਕੜੀ ਆ।
ਅੱਛਾ, ਪੂਰੀ ਵੱਡੀ ਮੱਝ ਆ। ਅੱਛਾ
ਮੰਡੀ 'ਚ ਖੜੀ ਤੇ 1,85,000 90 ਲੱਖ ਦੀ ਮੰਡੀ 'ਚ ਆਓ, ਮੈਂ ਚੰਗੀ ਆ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਚਲੋ ਉਹਨਾਂ ਦਾ ਕੋਈ ਫੋਨ ਕਰਕੇ ਪੁੱਛ ਲੈ, ਜਿੰਨੇ ਚਿਰ ਨੂੰ
ਆਹ ਉਹਨਾਂ ਪੁੱਛ ਲੈ ਚਲੋ, ਆਪਾਂ ਜਿਹੜੀਆਂ ਹੈਗੀਆਂ ਮੌਜੂਦ ਉਹਨਾਂ ਨਾਲ ਚੱਲੀਏ।
ਜਿਹੜੀਆਂ ਹੁਣ ਹੈਗੀਆਂ ਉਹ ਵਿਖਾਈਏ।
ਉਹ ਆ ਰੱਸਾ ਰੱਸਾ ਕੱਢੋ ਓਏ ਕਾਕੇ, ਰੱਸਾ ਕੱਢ, ਲੱਕ 'ਚ ਫਸ ਗਿਆ।
ਤੇ ਆਹ ਜਿਹੜੀ ਝੋਟੀ ਜਿਹੜੀ ਪਹਿਲੇ ਨੰਬਰ ਤੇ ਹੀ ਆ, ਚੰਗੀ ਭਾਰੀ ਝੋਟੀ ਆ ਜਿਹੜੀ ਆ ਵੀ, ਪੂਰੀਆਂ ਭਾਰੀਆਂ ਝੋਟੀਆਂ ਜੇ ਆ ਵੀ। ਤੇ ਸੂਆ ਇਹਦਾ?
ਸੂਆ ਜੀ ਸਾਨੂੰ ਤਾਂ ਅਗਲਿਆਂ ਦੂਸਰਾ ਦੱਸ ਕੇ ਵੀ ਦਿੱਤੀ ਆ, ਅਗਲਾ ਕੋਈ ਆਈਡੀਆ ਲਾ ਲਵੇ ਪਹਿਲੀ ਦਾ ਦੂਜੇ ਦਾ, ਇਹ ਆਪਣਾ ਆਪਣਾ ਸੂਏ ਦਾ ਨਹੀਂ ਆਪਾਂ ਬਹਿਸ ਕਰਨੀ ਕਿਸੇ ਨਾਲ, ਉਹ ਆਪੋ ਆਪਣਾ ਹਿਸਾਬ ਲਾ ਲੈਣਗੇ।
ਹਾਂਜੀ ਹਾਂਜੀ। ਤੇ ਦੁੱਧ ਕਿੰਨਾ ਕੁ ਕੱਢੀ ਜਾਊਗੀ ਇਹ?
ਦੁੱਧ ਮੇਰੇ ਮੁਤਾਬਕ ਕਿ ਵੀ ਜੇ ਝੂਠ ਬੋਲੀ ਜੇ ਵੀ 16-17 ਦਾ, ਉਹ ਤੇ ਆਪਾਂ ਕਹਿੰਦੇ ਦੁੱਧ 13-14 13-14 ਇੰਨੀ ਝੋਟੀ ਨੂੰ ਕੀ ਕਹਿੰਦਾ।
ਹਾਂਜੀ, ਠੀਕ ਹੈ ਜੀ। ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਭਾਰੀ ਝੋਟੀ ਆ ਪੂਰੀ, ਅਜੇ ਹਫ਼ਤਾ 10 ਦਿਨ ਲੈ ਜਾਊਗੀ ਅਜੇ ਸੂਣ ਚ।
ਸੁਬਾ ਥਾਣਾ ਦੀ ਨੌਕਾ ਦਾ ਥਾਣ ਲੱਗਾ, ਬਾਕੀ ਭਰਾਵਾਂ ਨੇ ਆਪੇ ਹਿਸਾਬ ਲਾ ਲੈਣਾ, ਸਾਰੇ ਸਿਆਣੇ ਆਪਣੇ।
ਤੇ ਚੰਗੀ ਸ਼ਕੀਨ ਝੋਟੀ ਆ ਜਿਹੜੀ। ਹਾਂਜੀ, ਫੱਬਦੀ ਆ ਪੂਰੀ।
ਇਹ ਵੀ ਅੱਜ ਹੀ ਆਈਆਂ ਜੀ ਸਾਰੀਆਂ,
ਠੀਕ ਹੈ ਜੀ। ਆਈ ਚਲਾਈ ਆਈ ਚਲਾਈ ਮਾਲ ਦੀ ਚੱਲਦੀ ਰਹਿੰਦੀ ਆ। ਬਾਕੀ ਦੇਖ ਸਕਦੇ।
ਵੱਡੇ ਕੱਦ ਦੀ ਆ, ਕੋਈ ਛੋਟੀ ਨਹੀਂ ਝੋਟੀ।
ਬਾਕੀ ਚਲੋ ਪਸ਼ੂ ਚੰਗਾ ਹੁੰਦਾ ਜਦੋਂ ਵੀ ਆਈਦਾ ਵੀਰ ਜੀ ਉਹਨਾਂ ਕੋਲ, ਸਾਰੇ ਵੈਰਾਈਟੀ ਦਾ ਹੁੰਦਾ, ਛੋਟੇ ਮੁੱਲ ਦੀਆਂ ਵੀ ਆ ਤੇ ਵੱਡੇ ਮੁੱਲ ਦੀਆਂ ਵੀ ਹੈਗੀਆਂ। ਅੱਜ ਲੈ ਆਓ ਮੱਝਾਂ, ਕੁਛ ਆਉਣ ਤੋਂ ਪਹਿਲਾਂ ਚਲੋ ਨਿਕਲ ਗਈਆਂ ਵਾ। ਬਾਕੀ ਇਹ ਆ ਵੀ ਕੋਈ ਵੀਰ ਆਣ ਕੇ ਵੇਖੇ, ਅੱਖੀਂ ਵੇਖਿਆ ਫਿਰ ਪਸ਼ੂ ਦਾ ਪ੍ਰੋਪਰ ਚੰਗੀ ਤਰ੍ਹਾਂ ਪਤਾ ਲੱਗ ਜਾਂਦਾ।
ਬੰਦ ਕਰ ਕਰ ਕਰਕੇ ਬਣੇ।
ਤੇ ਆਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ।
ਦੇਖੋ ਤੁੰਬਾ ਥਾਣਿਆ ਵਧੀਆ ਝੋਟੀ ਐ, ਚਵਾਈ ਵਾਲਾ ਥਾਣਿਆ।
ਤੇ ਮੁੱਲ ਫਿਰ ਇਹਦਾ?
ਬਾਕੀ ਮਹਾਰਾਜ ਜਾਣਦਾ ਸਮੁੰਦਰ ਹੈ ਭਰਿਆ, ਕਿਉਂ ਜੀ?
ਹਾਂਜੀ
ਗੱਬਣ ਦੀ ਆਪਾਂ ਗਾਰੰਟੀ ਨਹੀਂ ਕੋਈ ਦਿੰਦੇ ਹੁੰਦੇ।
ਹਾਂਜੀ।
ਹਾਂ, ਦੋ ਜੱਜਮੈਂਟ ਆਪਣਾ ਲਾਵੇ ਵੀ।
ਅੰਦਾਜ਼ਾ ਵਾ, ਵੱਧ ਵੀ ਕੱਢ ਸਕਦੀ ਆ।
ਚੌੜੀ ਬਹੁਤ ਆ, ਆ ਦੇਖੋ ਕੀ ਚੀਜ਼ ਹੈ ਝੋਟੀ, ਬਾਕੀ ਸਮਝ ਵਾਲਿਆਂ ਨੇ ਸਮਝ ਲੈਣਾ।
ਹਾਂਜੀ।
ਹਾਂਜੀ, ਬਾਕੀ
ਕਿੰਨੇ ਦੀ ਜੱਸ ਨੂੰ ਕਰਨੀ ਫਿਰ ਆਪਾਂ ਇਹ?
ਮੁੱਲ ਕਰ ਲਈਏ ਜਿੱਦਾਂ ਵੀ ਚੱਲਦੀਆਂ ਵੀਡੀਓ ਤੋਂ ਵੇਖੀਆਂ 170 170 ਦੀਆਂ ਦੇ ਦਈਏ
ਹਾਂਜੀ। 2.5 ਕਰੋ ਫਿਰ, ਕਿ 170 ਕਿਉਂ ਕਰਨਾ ਹੈ?
ਤੇ ਮੁੜ ਕੇ ਕਮੈਂਟਾਂ ਤੇ ਝੜੀ ਵੱਜ ਜਾਣੀ ਆ ਕਿ ਬਾਬੇ ਨੇ ਵੇਖੋ ਰੇਟ ਕਿੰਨਾ ਕੀਤਾ।
ਹਾਂਜੀ
ਆਪਾਂ ਕਰਨਾ ਜੋ ਲੈਣਾ, ਛੋੜ ਹੀ ਹੋਣੀ, ਮੈਂ ਪਹਿਲਾਂ ਵੀ ਕਹਿ ਚੁੱਕਾ, ਹੁਣ ਵੀ ਕਹਿ ਦਿੰਦਾ, ਇਹ ਬਿਲਕੁਲ ਛੋੜ ਕਰਨੀ ਆ, ਉਹਦੇ ਵਿੱਚੋਂ ਸਾਡੀ ਮਰਜ਼ੀ ਦੀ ਹੋਊਗੀ।
ਹਾਂਜੀ ਹਾਂਜੀ ਹਾਂਜੀ
ਦੂਰ ਨੇੜਾ ਵੇਖਣਾ ਪੈਂਦਾ, ਕੋ ਉਹਦਾ ਫਰਕ ਪੈ ਜਾਂਦਾ।
ਹਾਂਜੀ।
1,30,000 ਦੀ ਜਿਸ ਨੂੰ ਕਰਨੀ ਆ, ਬਾਕੀ ਤੁਸੀਂ ਦੱਸ ਦਿਓ ਵੀ ਜਾਇਜ਼ ਆ ਕਿ ਨਹੀਂ।
ਛੋਟ ਤੇ ਕਰੀਏ ਥੋੜੀ ਬਹੁਤੀ।
ਉਹਦਾ ਹਰਪ੍ਰੀਤ ਦੱਸ ਵੀ ਝੋਟੀ ਸਹੀ ਇੱਕ ਦੀ ਆ, ਇਹ ਅੱਜ ਦਾ ਰੇਟ ਆ, ਕੱਲ ਦਾ।
ਨਹੀਂ, ਝੋਟੀ ਚਲੋ ਸਹੀ ਹੈ, ਇਹ ਨਹੀਂ ਅਸੀਂ ਕਹਿੰਦੇ। ਅੱਛਾ,
ਗਾਂ ਸੂਈ ਦਾ ਰੇਟ ਵੱਖਰਾ ਜਾਂ ਗਾਂ ਰੇਟ ਵੱਖਰਾ, ਜੋ ਵੱਧ ਵੀ ਸਕਦਾ ਘੱਟ ਵੀ ਸਕਦਾ। ਉਹ ਮਾਲਕ
ਪੂਰੇ ਪੂਰੇ ਸਵਾ ਦੀ।
ਹਰਪ੍ਰੀਤ, ਫੇਰ ਤਾਂ ਹੋਣ ਲੱਗ ਪਏ ਲੋਕ।
ਜਾਣ ਦੋ ਸਵਾ ਦੀ, ਕੁਛ ਨਹੀਂ ਹੁੰਦਾ।
ਫਿਰ ਉਹੀ ਵੀਰ ਕਰੇ ਜਿਹਨੇ ਛੋਟ ਤੇ ਪੈਸੇ ਪਾਉਣੇ ਆ ਤੇ ਛੋਟ ਲੈਣੀ ਆ, ਠੀਕ ਹੈ ਜੀ।
ਤੇ ਹੁਣ ਆਹ ਜਿਹੜੀ ਝੋਟੀ ਜੀ ਤੁਹਾਡੇ ਮਗਰ?
ਇਹ ਝੋਟੀ ਜੀ ਤੋਕੜ ਆ, 3 ਕਿਲੋ ਦੁੱਧ ਆ, ਦੁੱਧ ਵੱਧ ਹੋਊ, ਆਪਾਂ ਤਿੰਨ ਹੀ ਕਹਿਣਾ।
ਹਾਂ ਹਾਂਜੀ।
ਚੋਂਦੇ ਹੀ ਦੋਨੋਂ ਟਾਈਮ ਹੀ ਆ।
ਅੱਛਾ।
ਥਾਪੀ ਨਾਲ ਮਿਲਦੀ ਪਹਾੜੇ ਦਾ, ਟੀਕੇ ਤੇ ਜਾ ਕੇ ਟੀਕਾ ਲਵਾ ਲਓ, ਕੋਈ ਕਹਿ ਸਕਦਾ।
ਠੀਕ ਹੈ।
ਥਾਪੀ ਨਾਲ ਮਿਲਦੀ ਸਾਡੇ ਕੋਲ ਤਾਂ।
ਠੀਕ ਹੈ।
ਤੇ ਚੋਨੇ ਹੀ ਦੋਨੋਂ ਟਾਈਮ ਹੀ ਆ।
ਤੇ ਇਹ ਤਾਂ ਤੁਸੀਂ ਹਾਂਜੀ।
ਗੱਭਣ ਆ, ਚੈੱਕ ਨਹੀਂ ਕਰਾਈ।
ਅੱਛਾ।
ਚੈੱਕ ਕੱਲ ਨੂੰ ਹੀ ਕਰਾਉਣੀ ਹੈ, ਡਾਕਟਰ ਸੱਦਿਆ ਹੋਇਆ, ਅੱਜ ਆਇਆ ਨਹੀਂ।
ਇਹ ਵੀ ਡਾਕਟਰ ਸਾਹਿਬ ਆਉਣ ਦਏ ਆ, ਤੁਸੀਂ ਦੱਸਿਆ ਸੀ ਵੀ ਉਤਰਾ ਪਿੱਛੋਂ ਤੁਸੀਂ ਕਹਿੰਦੇ ਵੀ ਗੱਭਣਾ ਚਾਹੀਏ।
ਹਾਂ ਹਾਂ, ਗੱਭਣ ਉਹਨਾਂ ਨੇ ਸਾਨੂੰ ਗੱਭਣੀ ਭੇਜੀ ਚੈੱਕ ਕਰਕੇ 2 ਮਹੀਨੇ ਦੀ।
ਤੇ ਇਹ ਹਲੇ ਤੁਸੀਂ ਚੈੱਕ ਆਪ ਘਰੇ ਨਹੀਂ ਕਰਾਈ।
2.5 ਮਹੀਨੇ ਦੀ, 2.5 ਕੁ ਮਹੀਨੇ ਦੀ ਕਿਹਾ, 2 ਮਹੀਨੇ ਦੀ ਮੰਨ ਲਓ, ਆਪਾਂ ਚੈੱਕ ਕਰਾ ਕੇ ਦੇਣੀ ਆ।
ਤੇ ਇਹ ਆ ਵੀ ਜਦੋਂ ਜਿੰਨੇ ਚਿਰ ਨੂੰ ਵੀਡੀਓ ਪੈਣੀ ਆ, ਓਨੇ ਚਿਰ ਨੂੰ ਚੈੱਕ ਪਾਸ ਹੋ ਜਾਣੀ ਆ, ਫਿਰ ਪ੍ਰੋਪਰ ਪਤਾ ਲੱਗ ਜਾਣਾ, ਸ਼ੱਕ 'ਚ ਨਹੀਂ ਰਹਿਣੀ ਫਿਰ।
ਹਾਂਜੀ, ਆ ਚੈੱਕ ਕਰਾ ਉਹਦਾ ਪਤਾ ਕਰ ਲੈਣਾ ਦੇ ਇਹਦੇ ਬਾਰੇ ਪਤਾ ਕਰਨਾ। ਹਾਂਜੀ ਹਾਂਜੀ, ਖੋਲੋ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ। ਉਸ ਤਰ੍ਹਾਂ ਤੇ ਚੈੱਕ ਹੋ ਜਾਣੀ ਸੀ ਹੁਣ ਤੱਕ, ਪਰ ਅਜੇ ਅੱਜ ਡਾਕਟਰ ਸਾਹਿਬ ਆਏ ਨਹੀਂ ਆ ਹਲੇ ਤੇ ਫਿਰ।
ਆਈ ਤੁਸੀਂ ਵੀ ਕਾਲੀ ਤੁਹਾਨੂੰ ਖੜੇ ਪਰ ਪ੍ਰਬੰਧ ਕੀਤਾ ਹੈ, ਤੁਸੀਂ ਤੁਹਾਨੂੰ ਆਉਣ ਲੱਗਿਆ ਦੱਸਿਆ ਨਾ ਕੋਈ ਟਾਈਮ ਦਾ ਚੋਈਆਂ ਹੈ।
ਹਾਂਜੀ ਹਾਂਜੀ। ਤੇ ਉਸ ਤਰ੍ਹਾਂ ਦੱਸਣ ਦੇ ਵੀ ਪਿੱਛੋਂ ਇਹ ਗੱਭਣਾ ਚਾਹੀ ਆ, ਪਰ ਹਲੇ ਪ੍ਰੋਪਰ ਘਰੇ ਨਹੀਂ ਚੈੱਕ ਕਰਾਈ ਆਪ। ਤੇ ਪਰ ਜਿੰਨੇ ਚਿਰ ਨੂੰ ਵੀਡੀਓ ਪੈਣੀ ਓਨੇ ਚਿਰ ਨੂੰ ਚੈੱਕ ਹੋ ਜਾਣੀ ਹੈ। ਜੇ ਖਾਲੀ ਹੋਈ ਤਾਂ ਵੀ ਪਤਾ ਲੱਗ ਜਾਣਾ, ਸੂਣ ਵਾਲੀ ਹੋਈ ਤਾਂ ਵੀ ਪਤਾ ਲੱਗ ਜਾਣਾ। ਹਾਂਜੀ, ਲੈ ਆਓ। ਤੇ ਉਹ ਰੇਟ ਫਿਰ ਇਹਦਾ ਉਸ ਹਿਸਾਬ ਨਾਲ ਹੁਣ ਕਰ ਵੀਰ ਜੀ ਨੇ ਕਹਿੰਦੇ ਸੀ ਵੀ ਕਰ ਦਾਂਗੇ। ਉਸ ਤਰ੍ਹਾਂ ਇਹ ਆ ਵੀ ਕੱਦ ਕਾਠ ਦੀ ਚੰਗੀ ਆ, ਸੱਜਰ ਚੰਗੇ ਦੁੱਧ ਵਾਲੀ ਸੋਹਣੀ ਝੋਟੀ।
ਇਹ ਮਾੜੀ ਮੱਝ ਇਹ ਸਾਡੇ ਕੋਲ ਗਈ ਹੈ ਜੀ ਦੂਜੇ ਸੂਏ, ਪਹਿਲੇ ਸੂਏ।
ਅੱਛਾ।
ਇਹ ਮਾੜੀ ਮੱਝ ਨਹੀਂ ਦਿੰਦੇ, ਤੋਕੜੇ ਕਦੇ ਲੈਂਦੇ ਨਹੀਂਗੇ।
ਹਾਂਜੀ।
ਜਿਹੜੀਆਂ ਸਾਡੇ ਕੋਲ ਗਈਆਂ ਉਹੀ ਵਾਪਸੀ ਲੈਂਦੇ ਅਸੀਂ।
ਠੀਕ ਆ।
ਝੋਟੀ ਸਿੰਗਰ ਅੱਡੀ ਦੀ ਇਹ ਝੋਟੀ ਨੇ ਪਹਿਲੇ ਨੇ 16 17 ਕਿਲੋ ਚਵਾਇਆ, ਬਹੁਤ ਬਰੀਡਰ ਬੰਦੇ ਕੋ ਆਈ ਆ, ਪਰ ਉਹ ਬੰਦੇ ਕੋ ਥੋੜਾ ਤੋਕੜਾਂ ਨਾਲ ਘੱਟ ਖਿਆਲ ਦਿੰਦਾ ਤੇ ਚੰਗੇ ਬਹੂ ਨੂੰ ਵੰਡ ਜ਼ਿਆਦਾ ਪਾਉਂਦਾ।
ਠੀਕ ਆ। ਹਾਂਜੀ। ਇੱਕ ਆਹ ਦੇਖ ਸਕਦੇ ਪਿੱਛੋਂ ਝੋਲੀ ਇਹਦੀ ਦੇਖ ਸਕਦੇ ਜੇ।
ਹਾਂਜੀ ਹਾਂ, ਚੋੜੀ ਝਾੜੀ ਵੇਖੋ ਕਿੱਡੀ ਇਹਦੀ ਝੋਟੀ, ਬਹੁਤ ਖਰੀ ਆ, ਨਾੜਾਂ ਨਾਲ ਭਰੀ ਹੋਈ ਦੇਖੋ ਪਿੰਡਾ।
ਆਹ ਦੇਖ ਸਕਦੇ ਜੇ, ਗਾੜ ਵੀ ਚੰਗੀ ਆ ਇਹਦੀ।
ਹਾਂਜੀ ਹਾਂ,
ਇਹ ਆ ਵੀ ਚਲੋ ਭਾਵੇਂ ਹੁਣ ਗੱਭਣ ਨਾ ਵੀ ਹੋ ਸਕਦਾ ਨਿਕਲੇ।
ਆਪਾਂ ਹੁਣ ਕਰਨਾ ਹੀ ਮੁੱਲ ਫੰਡਰ ਵਾਲਾ।
ਤੇ ਅੱਛਾ।
ਹੁਣ ਜੇ ਇਦਾਂ ਦੇਵਾਂਗੇ ਕਿਸੇ ਨੂੰ ਬਿਨਾਂ ਚੈੱਕ ਤੋਂ, ਕਿਸਮਤ ਆਪੋ ਆਪਣੀ, 45,000 ਦੀ, ਤੇ ਜੇ ਚੈੱਕ ਹੋਊਗੀ ਤੇ ਫਿਰ 50 ਦੀ।
ਹਾਂਜੀ। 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 50,000 ਦੀ।
ਹਾਂ, ਇਹਦਾ ਕੋਈ ਦੱਸ ਨਹੀਂ।
ਫੋਨ ਕਰਕੇ ਕੋਈ ਪੁੱਛ ਲੇ, ਜੇ ਗੱਭਣ ਨਿਕਲ ਆਵੇ ਫਿਰ 50,000 ਦੀ ਆ, ਜੇ ਨਾ ਨਿਕਲੇ ਫਿਰ 45,000 ਦੀ ਆ।
ਹਾਂ, ਪੁੱਛ ਲਿਆ। ਹਾਂ,
ਤੇ ਬਾਕੀ ਉਸ ਤਰ੍ਹਾਂ ਵੀ ਕਿਸੇ ਨੇ ਰੱਖਣੀ ਹੈ, ਝੋਟੀ ਚੰਗੀ ਹੈ ਘਰ ਰੱਖਣ ਲਈ, ਫੋਨ ਕਰਕੇ ਕੋਈ ਪੁੱਛ ਲੇ, ਅੱਜ ਚੈੱਕ ਪਾਸ ਕਰਵਾ ਲੈਣੀ ਆ ਉਸ ਤਰ੍ਹਾਂ।
ਆਹ ਗਾਂ ਦਾ ਜੀ 20 ਕੁ ਦਿਨਾਂ ਦਾ ਸੂਆ ਵਾ, ਸਾਡੇ ਘਰ ਹੀ ਬੱਚਾ ਮਰਿਆ, ਹੋ ਸਕਦਾ ਕੈਮਰੇ ਲੱਗੇ ਹੋਏ ਆ, ਵੀਡੀਓ ਬਣੀ ਹੋਵੇ।
ਹਾਂਜੀ। ਅੱਛਾ।
ਸਾਡੇ ਕੋਲ ਰੱਖੀ ਦੀ ਸੇਬ ਕੱਢ ਲਾਂਗੇ, ਜੇ ਕਹੀਂ ਵੀ ਕਢਾ ਲਾਂਗੇ।
ਠੀਕ ਹੈ। ਅੱਛਾ।
ਘਰੇ ਸਾਡੇ ਵੱਛੀ ਇਹਦੀ ਮਰੀ ਆ, 20 ਦਿਨਾਂ ਦਾ ਸੂਆ।
ਹਾਂਜੀ। ਠੀਕ ਹੈ।
ਆਪਾਂ ਪੰਜਾਂ ਦਾ ਦਸਾਂ ਦਾ ਨਹੀਂ ਕਹਿਣਾ। ਦੁੱਧ ਹੈਗਾ ਥੱਲੇ 14 ਕਿਲੋ ਕੰਡੇ ਵਾਲਾ, 13 ਕਿਲੋ ਕਹਿ ਕੇ ਸੌਦਾ ਕਰਨਾ।
ਠੀਕ ਹੈ।
ਚਾਰ ਡੰਗ ਚਲੋ, ਠੰਡੀ ਚੀਜ਼ ਆ, ਕੋਈ ਚੱਕਰ ਨਹੀਂ ਇਹਦਾ ਵੀ ਲੱਤ ਪੱਤੇ ਵਾਲਾ ਨਹੀਂ ਕੰਮ, ਧਾਰ ਵੀ ਉਂਗਲ ਉਂਗਲ।
ਠੀਕ ਹੈ। ਠੰਡੀ ਯਾਤਰਾ ਤੇ ਦੁੱਧ ਵੀ ਸੰਘਣਾ ਹੁੰਦਾ ਇਹੋ ਜਿਹੀਆਂ ਗਾਵਾਂ ਦਾ।
ਆਹ ਵੇਖੋ, ਬਹੁਤ ਗਾਂ ਦੁੱਧ ਵੀ ਚੰਗਾ, ਧਾਰ ਵੀ ਚੰਗੀ। ਆਹ ਲਓ, ਜਿੱਦਾਂ ਮਰਜ਼ੀ ਬਹਿ ਜਾਓ।
ਲਿਆ ਖੋਲੋ ਫਿਰ ਤੋਰੀਏ ਇਹਨਾਂ ਵੀ।
ਠੀਕ ਹੈ ਜੀ। ਆਹ ਲਓ, ਚਵਾਈ ਚੈੱਕ ਕਰਾਤੀ, ਦੁੱਧ ਦਾ ਲੀਟਰ ਵੀ ਫਰਕ ਹੋਵੇ ਅਸੀਂ ਜ਼ਿੰਮੇਵਾਰ ਆ।
ਠੀਕ ਹੈ ਜੀ।
13 ਕਿਲੋ ਦੀ ਗਾਰੰਟੀ ਦਾ ਲੀਟਰ ਮਾਰ ਕੇ ਲਗਾ ਦੇ, 13 ਲੀਟਰ ਭਰ ਦੂਗੀ ਉਹਦੀ ਅਸੀਂ ਸਾਡੀ।
ਠੀਕ ਹੈ। ਠੀਕ ਹੈ।
6:30 7 ਵਜੇ ਦੀ ਚਵਾਈ ਆ, ਤੁਸੀਂ ਸਾਨੂੰ 12 ਕੁ ਵਜੇ ਫੋਨ ਕੀਤਾ ਹੋਣਾ।
ਆਜੋ, ਲੈ ਆਇਓ ਜੀ।
ਫੈਨ ਬਹੁਤ ਹੈ ਭਾਜੀ। ਆਹ ਹੱਥ ਲਾਇਆ, ਪਸਮ ਵੀ ਗਈ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ, ਬੱਚਾ ਹੁੰਦਾ ਤਾਂ ਮਹਿੰਗੀ ਲੈਂਦੀ ਸੀ ਆਪ ਵੀ।
ਹਾਂਜੀ।
ਆਪ ਵੀ ਸਾਨੂੰ ਬਹੁਤ ਮਹਿੰਗੀ ਪਈ, ਚਲ ਅਸੀਂ ਬੱਚੇ ਦਾ ਟੋਟਾ ਲੱਗਣਾ ਹੀ ਲੱਗਣਾ।
ਹਾਂਜੀ।
ਦੇ ਦਈਏ 55 ਦੀ?
ਨਹੀਂ, 55 ਦੀ ਨਹੀਂ, 50 ਅੰਦਰ ਜਾਣੀ ਆ ਇਹ।
ਉਹ 50 ਅੰਦਰ ਫਿਰ ਜ਼ਿਆਦਾ ਛੋਟ ਕਰਾ ਲੈਂਦੇ ਜੀ।
ਨਹੀਂ ਜਾਣੀ ਤੇ 50 ਅੰਦਰ ਹੀ ਆ।
50 ਦੀ ਚੱਲ ਦੇ ਦਿੰਦੇ ਹੈਂ।
ਨਹੀਂ ਫਿਰ ਕਰ ਦੋ ਥੋੜੀ।
ਦੁੱਧ ਦੀ ਪੂਰੀ ਇਹ ਜੇ 13 ਗਿਆ ਨਾ, 14 ਨਿਕਲੂਗਾ, ਇਹ ਨਹੀਂ 13 ਗਿਆ ਤੇ 12 ਨਿਕਲੂਗਾ।
ਹਾਂਜੀ, ਅੱਛਾ।
ਲੀਟਰ ਦੇ ਹਿਸਾਬ ਨਾਲ ਘਟਾ ਲਾਂਗੇ ਵੈਸੇ ਜੇ ਘੱਟ ਸਾਡਾ ਦੁੱਧ ਨਿਕਲੂ।
ਅੱਛਾ।
ਹਾਂ, ਇਹ ਸਾਡਾ ਉਹ ਕੰਮ ਨਹੀਂਗਾ ਕਿ ਜੇ 12 13 ਗਿਆ ਤਾਂ 12 12 ਵੀ ਨਿਕਲਿਆ ਤਾਂ ਵੀ ਸਾਡੀ।
ਠੀਕ ਆ। ਅੱਛਾ।
14 ਕਿਲੋ ਦੁੱਧ ਆ, 13 ਲੀਟਰ ਭਰਾ ਦੇਣਾ ਹੱਥ 'ਚ।
ਅੱਛਾ, ਚਲੋ ਫਿਰ 50 ਚੋਂ ਕਿੰਨੇ ਛੱਡਨੇ ਆ?
ਹਾਂਜੀ। ਚਲੋ ਕਰਾ ਲਓ ਜੋ ਚਾਹੁੰਦਾ ਤੇ ਬਾਹਲੇ ਨਾ ਕਰਾਇਆ ਵੀ ਫੇਰ ਮਾਲ ਬਾਹਰ ਵੀ ਤਿੱਖਾ ਹੋ ਗਿਆ ਨਾ। ਇਹ ਤਾਂ ਪਹਿਲਾਂ ਲੈ ਜਾ ਕਰ।
4000 ਛੱਡ ਦਈਏ ਫਿਰ। 4 ਛੱਡ ਦਈਏ 46 ਦੀ ਜਾਨ ਦਾ।
ਉਹ ਥੋੜ੍ਹ ਛੋਟ ਚੱਪੇ ਵਾਲਾ ਹੀ ਆਵੇ ਮੇਰਾ ਭਰਾ, ਠੀਕ ਹੈ। ਉਹ ਰੇੜੀ ਛੋਟ ਚੱਪੇ ਵਾਲੇ ਆ, ਪੈਰ ਪਰ ਕਹੀ ਜਾਂਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਹੁਣ ਆ ਗਈ ਆਪਣੇ ਕੋਲ, ਇਹ ਵੀ ਵੈੜ ਬੜੀ ਖੂਬਸੂਰਤ ਆ।
ਇਹ ਵੱਛੀ ਦਾ ਕਾਹਦੀਆਂ ਬਾਤਾਂ ਜੀ, 22 24 ਕਿਲੋ ਦੁੱਧ ਤੋਂ ਥੱਲੇ ਆਈ ਆ ਇਹ।
ਬਸ ਇਹ ਆ ਵੀ ਸਿੰਗ ਨਹੀਂ ਦਗਾਏ ਕਿਸੇ ਨੇ ਤੇ।
ਇਹ ਹੁਣ ਗੱਭਣ ਦਾ ਟੀਕਾ ਲੱਗਾ ਜੀ ਇਹਨੂੰ, 100% ਗੱਭਣ ਹੋਣੀ, ਵੱਛੀ ਵਾਲਾ ਟੀਕਾ ਲੱਗਾ।
ਅੱਛਾ। ਅੱਛਾ ਜੀ।
ਟੀਕਾ ਵੀ 5-5 6-6 ਹਜ਼ਾਰ ਦੇ ਲਵਾਏ ਆ ਦੋਨਾਂ ਗਾਈਆਂ ਨੂੰ।
ਅੱਛਾ।
ਇਹਨੂੰ ਫੜੀ ਨੂੰ ਹੋ ਗਏ 15 ਕੁ ਦਿਨ, 16 17 ਦਿਨ ਹੋ ਗਏ ਨੇ, ਉਹਨੂੰ 10 ਕੁ ਦਿਨ ਹੋਏ, 9-10 ਦਿਨ।
ਅੱਛਾ। ਅੱਛਾ, ਜਿਹੜੀ ਪਿੱਛੇ ਆ।
ਹਾਂ, ਇਹਨੂੰ ਇਹ ਗੱਭਣ 100% ਨਿਕਲ ਗਿਆ ਸਾਨੂੰ, ਜੋ ਸਾਡਾ ਡਾਕਟਰ ਹੁਣ ਵੀ ਅੱਜ ਹੋ ਕੇ ਗਿਆ।
ਠੀਕ ਆ।
ਠੰਡੀਆਂ ਬਰਫ਼ ਵਰਗੀਆਂ, ਚੋਣ ਮੋਟਰ ਵਰਗਾ ਲੱਗਾ, ਚਵਾਈ ਦਾ ਬਹੁ ਨਹੀਂ ਮੈਂ ਮਾੜਾ ਲੈਂਦਾ, ਦੇਖ ਲਓ।
ਠੀਕ ਹੈ ਜੀ, ਸੋਹਣੀ ਵੈੜ ਆ, ਦੇਖ ਸਕਦੇ ਗੁਲਾਬੀ ਰੰਗ ਦਾ ਥਣ।
ਇਹ ਜਿਹੜਾ ਘਰ ਲੈ ਜਾਊਗਾ ਨਾ, ਆਨੰਦ ਹੀ ਲਊਗਾ ਇਹਦੇ ਦਾ, ਘਰ ਰੱਖਣ ਵਾਲੀ ਵਾਰ।
ਹਾਂਜੀ।
ਸਾਡੇ ਕੋਲ ਹੁਣ ਗਾਈਆਂ ਚਲੋ ਸਾਨੂੰ ਸਾਰਾ ਪਊ, ਹਰ ਵਪਾਰੀ ਘਰ ਨਹੀਂ ਰੱਖ ਸਕਦਾ। ਕਿਉਂ ਜੀ?
ਹਾਂਜੀ।
ਕੋਠੇ ਵਰਗੀ ਵਹਿੜ ਆ, ਰੰਗ ਬਾਜ ਵੱਛੀ ਆ।
ਦੁੱਧ ਕਿੰਨਾ ਇਹਦੇ ਕੋਲ?
ਦੁੱਧ ਭਾਜੀ ਝੂਠ ਹੀ ਬੋਲੋ ਜਿੰਨਾ ਮਰਜ਼ੀ, ਦੁੱਧ ਤੇ ਕੋਈ 17 18 ਕਿਲੋ ਆ, ਕੋਈ ਨਹੀਂ ਨਾ ਹੋਏ, ਪਰ ਅਸੀਂ ਇਹਦੀ 16 ਕਿਲੋ ਦੀ 15 ਕਿਲੋ ਦੀ ਮਿਣਤੀ ਕਰਾਵਾਂਗੇ ਅੱਗੇ ਆ।
ਤੋਰੋ ਫਿਰ ਇਹਨੂੰ। ਅੱਛਾ।
18 ਕਿਲੋ ਦੁੱਧ ਨਿਕਲੂ, 17 ਨਿਕਲੇ ਉਹਨਾਂ ਦੀ, 15 ਕਿਲੋ ਤੋਂ ਘੱਟ ਨਿਕਲੇ ਤੇ ਮੇਰੀ।
ਅੱਛਾ। ਠੀਕ ਹੈ ਜੀ।
ਗੱਭਣ ਵੀ 100%।
ਅੱਛਾ, ਪਰ ਇਹ ਆ ਵੀ ਜੇ ਟੀਕਾ ਭਰਾਏ ਨੂੰ 15 ਦਿਨ ਹੀ ਹੋਏ ਆ।
ਹਾਂਜੀ ਹਾਂਜੀ ਹਾਂਜੀ। ਅਸੀਂ ਝੂਠ ਬੋਲ ਕੇ ਕੰਮ ਨਹੀਂ ਕਰਨਾ, ਗਾਂ ਕਿਤੇ ਗੱਭਣ ਨਿਕਲਿਆ ਵੀ।
ਬਾਕੀ ਵੱਡੀ ਗਾਂ ਵਾ, ਸੱਜਰ ਚੰਗੇ ਦੁੱਧ ਵਾਲੀ ਆ, ਜਿਹੜੀ ਫਾਰਮ ਵਾਲੀਆਂ ਗਾਵਾਂ ਜਿਸ ਤਰ੍ਹਾਂ ਦੀਆਂ ਹੁੰਦੀਆਂ ਵਾ। ਆਜੋ, ਲੈ ਆਇਓ ਜੀ। ਬਾਕੀ ਇਹੋ ਜਿਹੀ ਗਾਂ ਕਿਤੇ ਵੱਛੀ ਦੇ ਦੇ ਤੇ ਉਹੀ ਪੈਸੇ ਪੂਰੇ ਕਰ ਦਿੰਦੀ ਆ।
ਮੂਰਤ ਵਰਗੀ ਗਾਂ ਹੈ, ਮੂਰਤ ਵਰਗੀ ਜੀ। ਮਨ ਤਾਂ ਕਰਦਾ ਇਹ ਰੱਖ ਲਈਏ ਦਾਰੀਆਂ, ਕਿੰਨੀਆਂ ਕੁ ਰੱਖੀ ਜਾਈਏ ਘਰੇ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਇਹਦਾ ਚਾਹੀਦਾ 80,000।
ਅੱਛਾ।
ਬਣਦਾ ਜਾਇਜ਼ ਕਿ ਜੇ ਬੱਚਾ ਹੁੰਦਾ। ਹੁਣ ਤੁਹਾਨੂੰ ਇੱਕ ਜਲਵਾ ਵੀ ਦਿਖਾ ਦਿੰਦੇ, ਉਹ ਬੱਚਾ ਫੜੀ ਓਏ, ਬੱਚਾ ਫੜੀ। ਜੇ ਅਸੀਂ ਉਹਨਾਂ ਨਾਲ ਠੱਗੀਆਂ ਕਰਨੀਆਂ ਹੁੰਦੀਆਂ ਨਾ, ਤੁਹਾਨੂੰ ਇੱਕ ਜਲਵਾ ਵੀ ਦਿਖਾਉਣਾ।
ਹਾਂਜੀ। ਅੱਛਾ।
ਅੱਛਾ, ਫੜ ਛੱਡ ਪੁੱਤ। ਇਹ ਸਾਡੀਆਂ ਸਚਾਈਆਂ ਵਿਕਦੀਆਂ, ਲੋਕੀ ਸਾਡੇ ਮਗਰ ਐਵੇਂ ਨਹੀਂ ਤੁਰੇ ਫਿਰਦੇ।
ਹਾਂਜੀ ਹਾਂਜੀ।
ਛੱਡ ਬੱਚਾ ਓਏ, ਨਹੀਂ।
ਬਾਕੀ ਇਹ ਆ ਵੀ ਕੰਮ ਚਲੋ ਸਹੀ ਕਰਨਾ ਚਾਹੀਦਾ।
ਆਹ ਹੁਣ ਗਾਂ ਬਾਹਰੋਂ ਆਇਆ ਨਾ ਬੱਚਾ, ਅਸੀਂ ਤੇ ਨਹੀਂ ਗਾਂ ਨੂੰ ਪਤਾ ਮੇਰਾ ਬੱਚਾ।
ਹਾਂਜੀ। ਹਾਂਜੀ।
ਆ ਲਓ,
ਅੱਛਾ।
ਆ ਲਓ, ਜੇ ਠੱਗਾ ਠੋਰੀਆਂ ਕਰਨੀਆਂ ਤੇ ਇਹਨੂੰ ਗਾੜੀ ਖੜਾ ਕਰਕੇ ਗਾਂ 70 ਦੀ ਵੇਚ ਲੈਣਾ।
ਹਾਂਜੀ। ਹਾਂਜੀ ਹਾਂਜੀ।
ਉਹ ਤਾਂ ਸਾਹਮਣੇ ਵੇਖ ਲਓ।
ਆਹੋ ਚਲੋ ਨਹੀਂ, ਆਪਾਂ ਨੂੰ ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ ਹਨਾ।
ਮਹਾਰਾਜ ਨੇ ਆਪਣਾ ਦਿੱਤਾ, ਸੱਚੇ ਪਾਤਸ਼ਾਹ ਆਪਣਾ ਹੀ ਦੇਵੇ।
ਇਹ ਆ ਵੀ ਜੇ ਉਹ ਚੀਜ਼ ਹੈਗੀ ਆ।
ਬੰਦ ਪੁੱਤ, ਆ ਵੇਖ ਲਓ, ਗਾਂ ਦੇ ਪੈਰ ਵੀ ਪੱਟਿਆ, ਇੱਥੇ ਵੱਜਦੇ ਧੋਖੇ, ਪਰ ਉਹ ਨਹੀਂ ਕਰਨਾ।
ਹਾਂਜੀ। ਹਾਂਜੀ।
ਇਹ ਦੁਕਾਨ ਤੇ ਤੱਕੜੀ ਮਹਾਰਾਜ ਦਾ ਨਾਂ ਲੈ ਕੇ ਲਾਉਣੀ ਆ, ਵਿਕੇ ਨਾ।
ਠੀਕ ਹੈ। ਇਹ ਆ ਵੀ ਵਿਕੇ ਨਾ ਵਿਕੇ, ਜੋ ਚੀਜ਼ ਹੈਗੀ ਦੱਸ ਕੇ ਦੇਣੀ।
ਅਸੀਂ ਲੈਣੇ ਜੋ ਦੱਸ ਤੇ ਲੈਣੇ ਆ, ਉਹ ਚੋਂ ਨਹੀਂ ਘਟਾਉਣੇ।
ਹਾਂਜੀ। ਠੀਕ ਆ।
ਹਾਂ, ਇਹ ਬੈਡ ਵਿੱਚ ਨੂੰ ਉਹ ਬੱਚਾ ਖੜਾ ਗਾੜੀ ਕਰਦੀ, ਇਹ 70 ਦੀ ਆ, ਜਾਇਜ਼ ਮੁੱਲ ਦੇ ਵੇਚਣੀ ਆ।
ਹਾਂਜੀ।
ਸਾਡਾ ਬੱਚਾ ਸਾਡੇ ਕੋਲ ਮਰਿਆ, ਇਹ ਵੀ ਮਰੀ ਲੈਂਦੀ ਨਹੀਂ, ਕੋਲ ਮਰਿਆ, ਪਰ ਗੱਬਰ ਦਾ ਟੀਕਾ ਵੀ ਲੱਗਾ।
ਅੱਛਾ। ਅੱਛਾ। ਇਹ ਇਸ ਤਰ੍ਹਾਂ ਹੀ ਆਈ ਸੀ, ਮਰਿਆ ਹੀ ਆਇਆ ਸੀ ਇਹਨਾਂ ਦੇ।
ਮਰਿਆ।
ਤੇ ਮੁੱਲ ਇਹਦਾ?
ਮੁੱਲ ਦਾ ਜਾਇਜ਼ 60,000 ਰੁਪਈਆ।
ਹੋਰ ਛੋਟ
ਹੁਣ ਆਪੀ ਤੋਂ ਧੱਕਾ ਕਰਦਾ ਨਾਲ ਗਾਂ ਪਤਾ ਨਹੀਂ ਹਾਂ, ਐਵੇਂ ਪਤਾ ਨਹੀਂ ਦੇ ਦੋ ਹੈਂ।
2-3 ਹਜ਼ਾਰ ਛੋਟ ਕਰ ਦਈਏ ਕੋਈ। ਹਾਂਜੀ। ਕਰ ਦਈਏ ਕੋਈ 2-3 ਹਜ਼ਾਰ ਛੋਟ ਹੋਰ।
ਕਿਤੇ ਕਿਤੇ ਸਾਰਾ ਟੱਬਰ ਬੈਠਾ ਰਵੇ ਤੇ ਜਨਾਨੀਆਂ ਚੋਣ ਵਾਲੀ ਘਰ ਖਾਣ ਵਾਲੀ ਗਾਂ ਲੈ, ਤੇ ਸਾਰਾ ਟੱਬਰ ਬੈਠਾ ਰਵੇ, ਮੰਗਲ ਕਰੇ ਕਿੱਥੇ ਕਿੱਥੇ ਜਾਂਦੀ ਧਾਰ ਲੈ।
ਹਾਂਜੀ। ਠੀਕ ਹੈ।
ਛੱਤਾਂ ਲਾ ਦਈਏ ਯਾਰ ਫੜ।
ਚਲੋ ਕੋਈ ਨਹੀਂ।
ਹੈਂ, ਕਰਦੇ ਵੀ ਆਪੇ ਮੰਨ ਕੇ ਕਰਦਾ, ਛੋੜ ਵਾਲਾ ਕਰੀ 100 ਰੁਪਈਏ ਲਈ।
ਕਿੰਨੇ ਦੀ ਫਿਰ ਕਰਨੀ? 56,000 ਦੀ ਜਾਣ ਦੋ।
ਯਸ ਲੋ ਯਾ ਉਹੀ ਕਰੇ ਜਿਹਨੂੰ 54 ਦੀ ਚੰਗੀ ਲੱਗਦੀ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਆਹ ਤੇ ਜਿਹੜੀ ਮਗਰ ਇਹ ਤੋਂ ਵੀ ਤਗੜੀ ਆ ਗਈ ਜੇ ਤੇ।
ਇਹ ਫਿਰ ਰਸ਼ੀਅਨ ਟੈਂਕ ਲਾਇਆ ਤਾਂ ਚੌਕੀ ਬੈਠ ਆ, ਮੂੰਹ ਚਾਰ ਦੰਦ।
ਫਾਰਮ ਵਾਲੀਆਂ ਵੈੜਾਂ ਵਾਂ ਜਿਹੜੀਆਂ ਨੇ। ਅੱਛਾ, ਚਾਰ ਦੰਦ।
ਹਾਂ, ਇਹਦੇ ਕੋਲ ਟੀਕਾ ਲੱਗ ਗਿਆ ਦੁੱਧ ਸੀ ਭਾਜੀ 25-26 ਕਿਲੋ।
ਤੇ ਇਹਦੇ ਕੋਲ ਦੁੱਧ? ਅੱਛਾ।
ਟੀਕਾ ਲੱਗੇ ਨੂੰ 6 7 5-6 ਦਿਨ ਹੀ ਹੋਏ ਆ।
ਅੱਛਾ।
ਟੀਕਾ ਵੱਛੀ ਵਾਲਾ ਲਾਇਆ, ਵੱਛੀ ਨੇ 8 ਸੱਟ ਤਾਂ 100% ਟੀਕਾ ਨਫਾ ਵਧੀਆ ਲਾਉਣੇ ਨੂੰ ਅੱਠ ਨਾਲ ਟੀਕਾ।
ਹਾਂਜੀ। ਤੇ ਇਹਦੇ ਕੋਲ ਦੁੱਧ?
ਹੁਣ 20 ਤੋਂ ਬਾਹਰ ਆ, 22 ਹੋ ਜਾ 23 ਹੋ ਜਾ, 20 ਦੀ ਗੱਲ ਕਰਨੀ ਆਪਾਂ।
ਅੱਛਾ, 20 ਤੋਂ ਬਾਹਰ। ਤੋਰੋ ਹਾਂ ਫਿਰ ਇੱਕ ਵਾਰੀ ਨਾ।
ਖੋਲ ਪਤਾ ਚੌਗੀ ਆ, ਮੂੰਹ ਚਾਰ ਦੰਦ ਆ।
ਅੱਛਾ ਜੀ।
2 ਲੱਖ ਦੀ ਵੱਛੀ ਆਏ ਮੇਲੇ ਜਿੱਤਣ ਵਾਲੀ, 35 ਕਿਲੋ ਤੋਂ ਚੋਇਆ ਕੋਈ।
ਠੀਕ ਹੈ। ਅੱਛਾ।
ਅਸੀਂ ਖੁਰਾਕ ਸਾਡੀ ਨੋਰਮਲ ਖੁਰਾਕ ਹੈ, ਕੋਈ ਚਾਰ ਨਹੀਂ, ਕੋਈ ਕਰਦੀ।
ਇਹ ਘਰ ਦੀ ਆ? ਇਹ ਗਾਂ ਘਰ ਦੀ। ਇੱਕ ਵਾਰੀ ਪਹਿਲਾਂ ਵੀ ਆਪਾਂ ਵੀਡੀਓ 'ਚ ਵਿਖਾਈ ਸੀ।
ਹਾਂ, ਅੱਗੇ ਆਪਾਂ ਪਾਈ ਪਹਿਲਾਂ ਸੱਜਰ ਪਾਈ ਸੀ ਨਾ ਕਦੀ।
ਹਾਂਜੀ।
ਹਾਂ, ਉਦੋਂ ਕਿਸੇ ਨੇ ਪੈਸੇ ਨਹੀਂ ਉਹਨੇ ਭਰੇ ਸੀਗੇ ਤੇ ਆਪਾਂ ਦਿੱਤੀ ਨਹੀਂ।
ਉਦੋਂ ਉਸ ਤਰ੍ਹਾਂ ਆਪਾਂ ਦਿਖਾਈ ਸੀ ਵੈਸੇ ਹੀ, ਕਿਉਂਕਿ ਘਰੇ ਵੀਰ ਜੀ ਨੇ ਆਪ ਜਿਹੜੇ ਪਸ਼ੂ ਰੱਖੇ ਸਾਰੇ ਚੰਗੇ ਰਿਕਾਰਡ ਵਾਲੇ ਰੱਖੇ। ਉਹ ਅੰਦਰ ਬੱਝੀਆਂ ਵਾ, ਕੱਟੀਆਂ ਵੀ ਆਪਣੀਆਂ ਤਿਆਰ ਕਰਦੇ ਆ ਤੇ ਸਾਰੇ ਚੰਗੇ ਰਿਕਾਰਡ ਵਾਲੇ ਜਾਨਵਰ ਜਿਹੜੇ ਘਰੇ ਰੱਖੇ ਆ। ਇਹਦੇ ਕੋਈ ਸੱਜਰ ਦੀ ਵੀਡੀਓ ਭਾਵੇਂ ਪਿਛਲੀ ਕੋਈ ਕੱਢ ਕੇ ਵੇਖ ਲੈ।
ਕੱਢ ਕੇ ਵੇਖ ਲਿਆ, ਵਿੱਚ ਪਈ ਹੋਣੀ, ਅਸੀਂ ਕਿਹੜਾ ਝੂਠ ਬੋਲਣਾ।
ਹਾਂਜੀ।
ਹਾਂ, ਜੋ ਮਹਾਰਾਜ ਨੇ ਸਭ ਕੁਝ ਦਿੱਤਾ ਸਾਨੂੰ।
ਆਹ ਥਣ ਇਹਦੇ ਦੇਖ ਸਕਦੇ ਜੀ।
ਉਂਗਲ ਮੋਟੀ ਧਾਰ ਹੋ ਗਈ ਜੀ, ਰੱਸੀ ਪਾ ਕੇ ਚੋਨੇ ਆ।
ਠੀਕ ਹੈ ਜੀ।
ਪਾੜਾ ਪਾੜਾ ਪਾ ਕੇ, ਕੋਈ ਚਿੱਤ ਲੱਤ ਵੀ ਨਾ ਪਰਾ ਕਰੂਗੀ।
ਤੇ ਇਹਨੇ ਉਸ ਤਰ੍ਹਾਂ ਸੱਜਰ ਨੇ ਕਿੰਨਾ ਕੱਢਿਆ ਦੁੱਧ?
ਸੱਜਰ ਜੀ, ਆਹ ਬੰਦਾ ਸਾਡਾ ਚੋਂਦਾ ਰਿਹਾ 32-33 ਕਿਲੋ, ਤਿੰਨ ਟਾਈਮ ਚਵਾਈਆਂ।
ਅੱਛਾ, ਤਿੰਨ ਡੰਗ।
35 ਵੀ ਕਰ ਜਾਂਦੀ, ਹੁਣ ਅਸੀਂ ਦੋ ਕਰਤੀਆਂ ਜਦੋਂ ਦੀ ਗੱਭਣ ਕਰਾਈ ਆ।
ਮੁੱਲ ਇਹਦਾ?
ਹੁਣ 20 ਦੀ ਗੱਲ ਕਰਾਂਗੇ, ਦੁੱਧ 22 ਹੋ ਜਾਏ, 23 ਹੋ ਜਾਏ, ਉਹਦੀ ਕਿਸਮਤ ਆ।
ਠੀਕ ਆ।
ਮੁੱਲ ਕਰਨ ਤੋਂ ਭਾਜੀ ਇਹ ਜਿਹੀਆਂ ਵੱਛੀਆਂ ਤੇ ਰੁਪਈਆਂ ਨਾਲ ਮਿਲਦੀਆਂ ਨਹੀਂ ਆ।
ਹਾਂਜੀ।
ਪਰ ਸਾਡੇ ਕੋਲ ਮਾਲ ਆ, ਵੇਖ ਲਓ ਕਿੰਨਾ ਪਤਾ, ਇੱਧਰ ਪਿੱਛੇ ਅੰਦਰ ਗਿਆ ਹੋਇਆ ਮਾਲ।
ਹਾਂਜੀ।
ਜ਼ਿਆਦਾ ਕਰਨਾ ਹੀ ਕਿ ਨਹੀਂ, ਚੱਲ ਹੁਣ ਥੋੜ੍ਹੇ ਥੋੜ੍ਹੇ ਹਲਕੇ ਕਰਕੇ ਫਿਰ ਨਵਾਂ ਨਹੀਂ ਲਿਆ ਹੁੰਦਾ।
ਹਾਂਜੀ।
ਮੁੱਲ ਲੱਖ ਕਰਾ ਲਓ, ਕੋਈ ਚੱਕਰ ਨਹੀਂ, 90,000 ਦੀ ਵੱਛੀ ਦੇ ਦਾਂਗੇ।
ਕਰੀਏ ਥੋੜ੍ਹਾ ਬਹੁਤਾ ਮਾਨ ਹੋਰ।
ਮਾਨ ਵੀ ਤੁਸੀਂ ਦੇਖ ਲਓ, ਇਹ ਜਿਹੜੀਆਂ ਵੱਛੀਆਂ ਤੁਸੀਂ ਆਪ ਹੀ ਵੀਡੀਓ ਪਾਉਂਦੇ ਰੋਜ਼।
5000 ਛੱਡੀਏ, ਜ਼ਿਆਦਾ ਨਹੀਂ।
ਭਰਾ ਸਮਰ ਕੋਲ ਗਈ ਹੁੰਦੀ ਤੇ ਉਹਨਾਂ ਨੇ ਕਹਿਣਾ, "ਅੰਕਲ ਜੀ, ਇਹਦੇ ਨਾਲ ਦੀ ਮਿਲਣੀ ਨਹੀਂ।"
ਠੀਕ ਆ।
ਪਰ ਮੁੰਡਾ ਬਹੁਤ ਵਧੀਆ ਕੰਮ ਕਰਦਾ, ਸ਼ਾਬਾਸ਼, ਮੈਂ ਕੀਤੀ ਗੱਲ ਇੱਕ ਦਿਨ।
ਅੱਛਾ, ਅੱਛਾ।
ਬੀਬਾ ਮੁੰਡਾ ਚਲੋ।
ਨਹੀਂ, ਚਲੋ ਵਧੀਆ।
ਕਰਦਾ, ਚਲੋ ਮਹਾਰਾਜ ਮਿਹਨਤ ਕਰਦਾ, ਚੋਰੀ ਚੱਪੇ ਤੇ ਨਹੀਂ ਪਿਆ ਮੁੰਡਾ।
ਹਾਂਜੀ, ਹਾਂਜੀ।
ਮਿਹਨਤ ਤੇ ਲੱਗਾ, ਇਹੋ ਜਿਹੇ ਬੰਦਿਆਂ ਨੂੰ ਉਤਸ਼ਾਹ ਦਿਆ ਕਰੋ।
ਹਾਂਜੀ, ਹਾਂਜੀ।
ਹੌਸਲਾ ਦਿਆ ਕਰੋ ਬੱਚਿਆਂ ਨੂੰ, ਕੰਮ ਤੇ ਚੰਗੇ ਤੇ ਲੱਗੇ ਆ।
ਹਾਂਜੀ, ਹਾਂਜੀ।
ਮੈਂ ਤਾਂ ਬਹੁਤ ਆਸ਼ੀਰਵਾਦ ਦੇਣਾ ਇਹੋ ਜਿਹੇ ਬੱਚਿਆਂ ਨੂੰ।
ਨਹੀਂ, ਨਹੀਂ, ਆਪਾਂ ਨੂੰ ਦੇਣਾ ਚਾਹੀਦਾ, ਸਾਥ ਦੇਣਾ ਚਾਹੀਦਾ ਸਾਰਿਆਂ ਨੂੰ।
ਬੱਚਿਆਂ ਨੂੰ ਨਸ਼ੇ ਪੱਤੇ ਤੋਂ ਬਚਾਵੇ, ਹਨਾ।
ਹਾਂਜੀ।
ਕਰ ਦਿਓ ਜੋ ਮਾਣ ਅੱਗੇ ਵੀ ਕੀਤਾ ਹੀ ਆ।
85 ਦੀ ਜਾਣ ਦਾ ਫਿਰ, 5000 ਛੱਡੀਏ ਇਹਦਾ। ਜਾਣ ਤੋਂ ਜੈਸ ਨਾ ਸੋਚਿਆ ਨਾ ਕਰੋ ਇੰਨਾ।
ਓਕੇ ਜੀ, ਚਲੋ, ਜੋ
ਤੇ ਇੱਕ ਆਹ ਜਿਹੜੀ ਰਹਿ ਗਈ ਆ, ਇੱਕ ਆਹ
ਬਾਕੀ ਇੱਕ ਬਾਰ-ਬਾਰ ਕਹਿ ਦੇਣਾ ਵੀ ਦੁੱਧ 'ਚ ਸਾਡਾ ਕਿਲੋ ਦਾ ਵੀ ਫਰਕ ਨਹੀਂ ਹੋਊਗਾ।
ਅੱਛਾ।
ਹਾਂ, ਕਿਲੋ ਦਾ ਵੀ ਚੈਲੰਜ ਆ ਤੁਹਾਡਾ।
ਅੱਛਾ।
ਜਿਹਨੇ ਤੱਕੜੀ ਲਾਉਣੀ, ਤੱਕੜੀ ਲਿਆਵੇ, ਸਾਡਾ ਲੀਟਰ ਪਿਆ ਮਿਲ ਗਿਆ।
ਤੇ ਆਹ ਕਿੱਥੋਂ ਇੰਨੀ ਤਗੜੀ ਗਾਂ ਲੱਭ ਲਿਆਂਦੀ?
ਭਰਾਵਾ, ਸਾਡਾ ਹੁਣੇ ਸੌਦਾ ਬਣਿਆ ਈ ਓ।
ਅੱਛਾ।
ਤੇ ਦੇਖ ਲਓ ਜੇ ਚੱਲਦੀ।
ਇਹ ਤਾਂ ਇਸ ਤਰ੍ਹਾਂ ਹੀ ਤੋਰ ਕੇ ਹੀ ਲੈ ਆਂਦੀ ਸ਼ਾਇਦ।
ਤੋਰ ਕੇ ਪਿੰਡੋਂ ਹੀ ਲੈ ਲਈ। ਚੱਲ ਖੋਲ ਓਏ।
ਸੱਜਰ ਜਾਂ ਕਿਸ ਤਰ੍ਹਾਂ ਜੇ?
ਸੱਜਰ, ਸੱਜਰ, ਉਹ ਬੱਚਾ ਇਹਦਾ ਹੀ ਉਹ ਜਿਹੜਾ ਛੱਡਿਆ।
ਅੱਛਾ, ਅੱਛਾ, ਉਹ ਬੱਚਾ ਇਹਦਾ ਵਾ।
ਇਹਦਾ ਹੀ ਆ। ਇਹਦਾ ਹੀ ਆ। ਇਹਦੇ ਆ ਨਾ ਕਿਤੇ ਪਤਾ ਨਹੀਂ ਜ਼ਹਿਰਵਾ ਹੋ ਗਿਆ, ਕੀ ਗੱਲ ਹੋ ਗਈ, ਥਣ ਜੇ ਹੋ ਗਏ, ਫੁੱਟ ਗਏ।
ਥਣ ਫੁੱਟੇ ਆ ਇਹਦੇ ਥੋੜ੍ਹੇ ਜਿਹੇ।
ਤੇ ਹੁਣ ਤਾਂ ਸਹੀ ਆ।
ਅੱਛਾ।
ਤੇ ਆਪਾਂ ਪਾ ਦਿੰਦੇ, ਜੇ ਕਿਸੇ ਚੱਲਦੀ ਉਹ ਤੇ ਲੈ ਜਾਵੇ।
ਤੇ ਦੁੱਧ ਇਹਦੇ ਕੋਲ?
10 ਕਿਲੋ ਦੁੱਧ।
ਅੱਛਾ, 10 ਲੀਟਰ ਦੁੱਧ ਹੈਗਾ।
ਇੱਕ ਥਣ ਘੱਟ ਆ ਧਾਰਾਂ ਭਾਈ, ਆ ਤੋਂ ਅੱਧਾ ਵਾ।
ਅੱਛਾ।
ਦਿਖਾਓ ਇਹਦੇ ਮਾੜਾ।
ਕੋਈ ਨਹੀਂ, ਜਾਣ ਦੋ ਫਿਰ, ਹੁਣ ਵੇਖ ਲੈਂਦੇ। ਇਹ ਵੀ ਇਹਦਾ ਕੱਦ ਵੀ ਹਿਸਾਬ ਦਾ ਹੀ ਆ ਤੇ ਸਰੀਰ ਵੀ ਹਿਸਾਬ ਦਾ ਹੀ ਆ।
ਪਹਿਲਣ ਆ, ਪਹਿਲਣ।
ਪਹਿਲਾ ਸੂਆ ਹੀ ਆ।
ਮੈਂ ਵੇਖੇ ਨੇ ਦੰਦ।
ਤੇ ਉਸ ਤਰ੍ਹਾਂ ਦੁੱਧ ਜੀ?
ਅੱਧਾ ਥਣ ਹੈ ਜੀ, ਆਪਾਂ ਦੱਸ ਕੇ ਦੇਣੀ।
ਕਿਹੜਾ ਥਣ ਅੱਧਾ ਜੀ?
ਔਰਲਾ, ਔਰਲਾ, ਮੋਹਰਲਾ।
ਅਗਲਾ।
ਮੋਹਰਲਾ।
ਬਿਆਨੀ ਵਾਲ ਦਾ ਅਗਲਾ ਥਣ।
ਪੂਰਾ ਕਰਦੀ ਆ।
ਅੱਛਾ ਜੀ।
ਥਣ ਅੱਧਾ ਵਾ, ਆਪਾਂ ਦੱਸ ਕੇ ਦੇਣੀ ਆ, ਆਪਾਂ ਗਲਤ ਕੰਮ ਨਹੀਂ ਕਰਨਾ ਕਿ ਦੂਰੋਂ ਚੱਲ ਕੇ ਕੋਈ ਭਰਾ ਨੇ ਆਉਣਾ ਹੁੰਦਾ। ਹਾਂ, ਧਾਰ ਇਹਦੀ ਵੀ ਨੰਬਰ 1 ਹੈ। ਬਾਕੀ ਚਲੋ ਜ਼ਖਮ ਜ਼ੁਖਮ ਜੇ ਦਿਖਾ ਦਿਓ।
ਉਹ ਦੇਖ ਸਕਦੇ ਥਣ ਫੁੱਟੇ ਜੇ, ਥੋੜ੍ਹੇ ਥੋੜ੍ਹੇ ਜ਼ਖਮ ਹੋਏ ਆ ਥਣਾਂ ਤੇ।
ਹੋ ਗਿਆ ਕਰਕੇ ਹੁਣ ਨਹੀਂ ਉਹਦਾ ਕੋਈ ਚੱਕਰ, ਉਹਦਾ ਠੰਡੀ ਸੀ ਵੀ ਡਰਦੀ ਕੈਮਰਾ, ਉਹਦਾ ਠੰਡੀ ਠੁੰਡੀ ਬਹੁਤ ਆ।
ਠੀਕ ਆ।
ਕੋਈ ਚੱਕਰ ਨਹੀਂ ਕਿ ਡਰਦੀ ਆ ਉਹਦਾ ਕਰਕੇ। ਆਹ ਵਾਲਾ ਧਾਰ ਤਾਂ ਉਹਦਾ ਤਾਂ ਹੁੰਦਾ ਸਭ ਕੁਛ, ਉਹਦਾ ਘੱਟ ਆ। ਹਾਂ, ਆ ਵੇਖੋ।
ਠੀਕ ਆ।
ਇਹ ਥੋੜ੍ਹਾ ਜਿਹਾ ਘੱਟ ਆ। ਆ ਇਹਨਾਂ ਆ ਫੁੱਟੇ ਦਿਖਾ ਦਿਓ ਮਾੜੇ ਜਿਹੇ ਨਾ, ਕਈ ਨੇ ਬੰਦੇ ਦੂਰੋਂ ਆਉਣਾ ਹੁੰਦਾ।
ਹਾਂਜੀ।
ਤੇ ਆਪਾਂ ਕਿਹਨਾਂ ਗੇੜਾ ਨਹੀਂ ਕਰਨਾ, ਹਨਾ।
ਆ ਥਣ ਫੁੱਟੇ ਜੇ।
ਹਾਂ, ਇਹ ਟੂਬ ਟਾਪ ਲਾਇਓ ਓਏ।
ਤੇ ਮੁੱਲ ਇਹਦਾ?
ਮੁੱਲ ਇਹਦਾ ਉੱਡਦੀਆਂ ਵਾਲਾ ਕਰ ਦੇਣਾ।
ਕਿੰਨਾ?
35,000 ਦੀ ਦੇ ਦੇਣੀ ਆ।
35,000 ਦੀ?
ਹਾਂ।
ਵੇਖ ਲਓ।
ਬਿਲੋ ਬੱਚਾ ਮਗਰ ਬੱਚਾ ਉਹ ਇਹਦਾ ਹੀ ਹੈ।
ਚਲੋ ਬਾਕੀ ਕੋਈ ਫੋਨ ਲਾਊਗਾ ਤੇ
ਚੱਲ ਹੋਰ ਕਰ ਦਾਂਗੇ ਮਾਨ, ਕੋਈ ਚੋਣ ਆਪ ਦੱਸ ਕੇ ਦੇਣੀ, ਦੇਖ ਕੇ ਲਿਜਾਣਗੇ ਨੇ ਗਾਣੇ।
ਹਾਂ, ਪਹਿਲਾਂ ਵੇਖਣ ਤੇ ਫੇਰ ਸੌਦਾ ਕਰਨ, ਹਨਾ।
ਹਾਂ, ਕਿ ਲਾਂਭਾ ਨਾ ਦੇਣ ਕੋਈ ਗੱਲ ਦਾ, ਜੋ ਦੱਸਾਂਗੇ ਸੱਚ ਦੱਸਾਂਗੇ।
ਹਾਂਜੀ, ਠੀਕ ਹੈ।
ਥਣ ਬਥੇਰਾ, ਦੁੱਧ ਵਧੀਆ ਵਾ, ਆ ਥਣ ਦੁੱਧ ਘੱਟ ਆ, ਇਹਨੂੰ ਹੋ ਗਿਆ ਦੀ ਜ਼ਹਿਰ ਵਾ, ਹੁਣ ਸਹੀ ਆ।
ਤੇ ਠੀਕ ਆ। ਤੇ ਬਾਕੀ ਕੋਈ ਤਸੱਲੀ ਕਰ ਲੈ ਆਪਣੀ ਸਮਝਣਾ।
ਕੋਈ ਆਪਣੀ ਡੰਗੋ ਡੰਗ ਸਾਡੇ ਵੱਲੋਂ 4 ਦਿਨ ਚੋਲਣ, ਸਾਡੇ ਵੱਲੋਂ ਇੱਕ ਧਾਰਨਾ ਮੰਨ ਪੈਸੇ ਦੁੱਧ ਨਾ ਦੂਜੇ ਥਾਂ ਜਾ ਕੇ ਕਈ ਵਾਰੀ ਬਹੁਤ ਘਟਾ ਜਾਣਾ ਹੁੰਦਾ, ਤਸੱਲੀ ਕਰ ਲੈਣ ਤਾਂ ਬਹੁਤ ਹੀ ਵਧੀਆ ਗੱਲ ਹੁੰਦੀ ਹੈ, ਕਿਉਂਕਿ ਇਹ ਪਸ਼ੂ ਦੇ ਵਿੱਚ ਆਪਾਂ ਵੜ ਕੇ ਨਹੀਂ ਦੇਖਿਆ।
ਹਾਂਜੀ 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 ਹਾਂਜੀ,
ਸਾਡਾ ਉਹਦੇ ਲੀਟਰ ਵੀ ਪਿਆ ਤੇ ਕੰਡਾ ਵੀ ਪਿਆ, ਜਿੱਦਾਂ ਵੀ ਤਸੱਲੀ ਕਰਨੀ ਲੀਟਰਾਂ ਨਾਲ ਲੀਟਰ ਬਣਾਵਾਂਗੇ।
ਠੀਕ ਹੈ ਜੀ।
ਲੀਟਰਾਂ ਦੀ ਗੱਲ ਆਪਾਂ ਕੀਤੀ ਆ, ਲੀਟਰ ਜੇ ਇਹਦੇ 13 ਦਿੱਤੇ ਆ 14 ਨਿਕਲਣਗੇ, ਉਹਦੇ 15 ਦਿੱਤੇ 16 ਨਿਕਲਣਗੇ, ਉਹਦੇ 20 ਦਿੱਤੇ ਤੇ 22 23 ਨਿਕਲਣਗੇ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਇੱਥੇ ਆਓ, ਵੇਖ ਚਾਖ ਕੇ ਖੜੋ ਜੀ।
ਲੀਟਰ ਤੁਹਾਨੂੰ ਮਿਲ ਗਿਆ, ਅਸੀਂ ਲੀਟਰਾਂ ਨਾਲ ਮਿਲਦੇ ਆ ਰੋਜ਼।